ਲੋਕ ਸਭਾ ਚੋਣਾਂ 2024 ਦੇ ਲਈ ਸਾਰੀਆਂ ਪਾਰਟੀਆਂ ਨੇ ਕਮਰ ਕੱਸ ਲਈ ਹੈ। ਸਾਰਿਆਂ ਨੇ ਆਪਣੀਆਂ ਆਪਣੀਆਂ ਤਿਆਰੀਆਂ ਕਰ ਲਈਆਂ ਨੇ। ਗੱਠਜੋੜ ਕਿਸ ਦਾ ਕਿਸ ਨਾਲ ਟੁੱਟਿਆ, ਕਿਸ ਦਾ ਕਿਸ ਨਾਲ ਹੋਣ ਦੀ ਸੰਭਾਵਨਾ ਹੈ, ਸਭ ਚਰਚਾਵਾਂ ਦੇ ਵਿਚਾਲੇ ਗੱਲ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਨੂੰ ਲੈ ਕੇ ਤਿਆਰੀ ਦੀ। ਮਹਿਜ 13 ਸੀਟਾਂ ਦੇ ਉੱਤੇ 40 ਨਾਵਾਂ ਨੂੰ ਸ਼ਾਰਟ ਲਿਸਟ ਕਰ ਲਿਆ ਗਿਆ। 40 ਨਾਮ ਤਿਆਰ ਕੀਤੇ ਗਏ ਨੇ ਤੇ ਦੱਸਾਂਗੇ ਇਸ ਪੂਰੀ ਰਿਪੋਰਟ ਦੇ ਵਿੱਚ ਕਿ 40 ਨਾਮ ਕਿਹੜੇ ਨੇ ਔਰ ਉਹਨਾਂ ਦੇ ਵਿੱਚੋਂ ਕਿਹੜੀ ਸੀਟ ਦੇ ਉੱਤੇ ਕਿਹੜੇ 2 ਤੋਂ 3 ਨਾਵਾਂ ਦੀ ਚਰਚਾ ਚੱਲ ਰਹੀ ਹੈ। ਤਾਂ ਇਹਨਾਂ 13 ਸੀਟਾਂ ਦੇ ਉੱਤੇ, ਯਾਨੀ ਕਿ ਇੱਕ ਸੀਟ ਨੂੰ ਵੰਡੇ ਨਾਲ ਨਾਮ ਜੇਕਰ ਡਿਵਾਈਡ ਕਰੀਏ ਤਾਂ ਇੱਕ ਸੀਟ ਦੇ ਉੱਤੇ ਲਗਭਗ 3 ਨਾਵਾਂ ਦੇ ਨੂੰ ਸ਼ਾਰਟ ਲਿਸਟ ਕੀਤਾ ਗਿਆ ਹੈ ਬਹੁਤੀਆਂ ਥਾਵਾਂ ਦੇ ਉੱਤੇ, ਬਹੁਤੀਆਂ ਸੀਟਾਂ ਦੇ ਉੱਤੇ। ਔਰ ਦੂਜੇ ਪਾਸੇ ਰਹੀ ਗੱਲ shiromani akali dal ਨਾਲ ਗੱਠਜੋੜ ਦੀ, ਤਾਂ ਹਾਲੇ ਉਹ ਗੱਲਬਾਤ ਵੀ ਵਿੱਚ ਵਿਚਾਲੇ ਚੱਲੀ ਹੋਈ ਹੈ। ਕਿਸੇ ਵੀ ਵੇਲੇ ਲੋਕ ਕਹਿ ਰਹੇ ਨੇ, ਸਿਆਸੀ ਮਾਹਰ ਕਹਿ ਰਹੇ ਨੇ, ਜਿਨ੍ਹਾਂ ਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਆਪਣੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ, ਵੱਖ-ਵੱਖ ਥਾਵਾਂ ਤੇ ਰਿਪੋਰਟਾਂ ਛਪ ਚੁੱਕੀਆਂ ਨੇ ਕਿ ਕਿਸੇ ਵੇਲੇ ਵੀ ਅਨਾਉਂਸਮੈਂਟ, ਐਲਾਨ ਹੋ ਸਕਦਾ ਹੈ। ਹਾਲਾਂਕਿ sukhbir singh badal ਨੂੰ ਜਦੋਂ ਸਵਾਲ ਕੀਤਾ ਗਿਆ ਕਿਸੇ ਵੀ ਪ੍ਰੈਸ ਕਾਨਫਰੰਸ, ਤਾਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਕੋਰੀ ਨਾ ਨਹੀਂ ਕੀਤੀ। ਉਹ ਕਹਿੰਦੇ ਸਾਡਾ ਤਾਂ ਹਾਲਾਂਕਿ ਖੱਬੀਆਂ ਧਿਰਾਂ ਦੇ ਨਾਲ ਵੀ ਗੱਠਜੋੜ ਦਾ ਪਲਾਨ ਚੱਲ ਰਿਹਾ ਹੈ, ਗੱਲਬਾਤ ਚੱਲ ਰਹੀ ਹੈ। ਜੇਕਰ ਭਾਜਪਾ ਨਾਲ ਗੱਠਜੋੜ ਹੁੰਦਾ ਤਾਂ ਫਿਰ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਜਿਵੇਂ ਕਿ ਬਸਪਾ ਸਾਥ ਛੱਡ ਗਈ ਤੇ ਖੱਬੀਆਂ ਧਿਰਾਂ ਵੀ shiromani akali dal ਦੇ ਨਾਲ ਆਉਣਗੀਆਂ। ਇਸ ਦਾ ਮਤਲਬ ਇਹ ਹੈ ਕਿ shiromani akali dal ਨੂੰ ਘੱਟੋ ਘੱਟ ਗੱਠਜੋੜ ਦੇ ਲਈ ਜਦੋਜਹਿਦ ਜ਼ਰੂਰ ਕਰਨੀ ਪੈ ਰਹੀ ਹੈ, ਚਾਹੇ ਉਹ ਭਾਜਪਾ ਨਾਲ ਹੋ ਜਾਵੇ ਤੇ ਚਾਹੇ ਕਿਸੇ ਹੋਰ ਧਿਰ ਨਾਲ ਹੋ ਜਾਵੇ। ਹੁਣ ਜਿੱਥੋਂ ਤੱਕ ਰਹੀ ਗੱਲ ਭਾਜਪਾ ਦੀ, ਹੁਣ ਭਾਜਪਾ ਨੂੰ ਵੀ ਸ਼ਾਇਦ ਇਹ ਲੱਗਦਾ ਹੈ ਕਿ ਜਿਵੇਂ shiromani akali dal ਬਾਕੀਆਂ ਧਿਰਾਂ ਦੇ ਨਾਲ ਵੀ ਗੱਲਬਾਤ ਕਰ ਰਹੀ ਹੈ ਤੇ ਸਾਡੇ ਨਾਲ ਵੀ, ਤਾਂ ਇੱਥੋਂ ਇੱਕ ਗੱਲ ਸਾਫ਼ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਅਖੀਰ ਦੇ ਵਿੱਚ ਆ ਕੇ ਆਉਂਦਿਆਂ ਆਉਂਦਿਆਂ, ਕਿਉਂਕਿ ਚੋਣ ਜਾਬਤਾ ਲੱਗਣ ਦੇ ਅਸਾਰ ਨੇ, ਅੱਜ 3 ਵਜੇ ਪ੍ਰੈਸ ਕਾਨਫਰੰਸ ਹੋਣੀ ਹੈ, ਚੋਣ ਕਮਿਸ਼ਨਰ ਨੇ ਕਰਨੀ ਹੈ, ਜਿਸ ਦੇ ਵਿੱਚ ਆਮ ਤੌਰ ਦੇ ਉੱਤੇ ਚੋਣ ਜਾਬਤੇ ਦਾ ਕੋਈ ਸਪੈਸ਼ਲ ਐਲਾਨ ਨਹੀਂ ਹੁੰਦਾ। ਜਦੋਂ ਚੋਣ ਕਮਿਸ਼ਨ ਡੇਟਸ ਅਨਾਉਂਸ ਕਰਦੇ ਨੇ ਤੇ ਜਦੋਂ ਹੀ ਪ੍ਰੈਸ ਕਾਨਫਰੰਸ ਦੇ ਲਈ ਡੇਟ ਅਨਾਉਂਸ ਹੋ ਰਹੀਆਂ ਹੁੰਦੀਆਂ ਨੇ ਕਿ ਕਿਹੜੇ ਸੂਬੇ ਦੇ ਵਿੱਚ ਕਿਹੜੀਆਂ ਸੀਟਾਂ ਤੇ ਕਿਹੜੀ ਤਰੀਕ ਨੂੰ ਚੋਣ ਹੋਣੀ ਹੈ, ਰਿਜ਼ਲਟ ਕਦੋਂ ਆਉਣਗੇ, ਤਾਂ ਉਦੋਂ ਤੋਂ ਹੀ ਚੋਣ ਜਾਬਤਾ ਮੰਨਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਭਾਜਪਾ ਦੀ। ਭਾਜਪਾ ਨੂੰ ਲੱਗਦਾ ਕਿ ਅਖੀਰ ਦੇ ਵਿੱਚ ਆਉਂਦਿਆਂ ਆਉਂਦਿਆਂ ਜੇ ਕਿਤੇ shiromani akali dal ਨਾਲ ਪੰਜਾਬ ਦੇ ਅੰਦਰ ਗੱਲ ਨਹੀਂ ਬਣਦੀ, ਗੱਠਜੋੜ ਦੀ ਸਹਿਮਤੀ ਨਹੀਂ ਹੁੰਦੀ ਕਿਸੇ ਵੀ ਵਜ੍ਹਾ ਕਰਕੇ, ਤਾਂ ਫਿਰ ਘੱਟੋ ਘੱਟ ਸਾਡੀਆਂ 13 ਸੀਟਾਂ ਦੇ ਉੱਤੇ ਉਮੀਦਵਾਰ ਆ ਜਿਹੜੇ ਉਹ ਪੱਕੇ ਹੋਣ, ਕਿਉਂਕਿ ਭਾਜਪਾ ਦੇ ਕੋਲ ਅੱਜ ਕੱਲ੍ਹ ਇਹ ਮੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਉਮੀਦਵਾਰਾਂ ਦੀ ਕਮੀ ਨਹੀਂ ਰਹੀ, ਤਾਂ ਉਮੀਦਵਾਰ ਬਹੁਤ ਨੇ, ਇਸੇ ਕਰਕੇ ਸ਼ਾਰਟ ਲਿਸਟ ਨਾਮ ਕੀਤੇ ਗਏ ਨੇ। ਹੁਣ ਜਿਹੜੀ ਚਰਚਾ ਹੈ ਜਾਂ ਫਿਰ ਜਿਹੜੀ ਇਲੈਕਸ਼ਨ ਕਮੇਟੀ ਬਣਾਈ ਗਈ ਹੈ ਪੰਜਾਬ ਦੇ ਅੰਦਰ, ਜਿਸ ਦੀ ਜਿਹੜੀ ਅਗਵਾਈ ਹੈ ਉਹ ਖੁਦ ਭਾਜਪਾ ਪ੍ਰਧਾਨ ਸੁਨੀਲ ਜਾਖੜ ਕਰ ਰਹੇ ਨੇ, ਉਸ ਦੇ ਵਿੱਚ ਜਿਹੜੇ ਇੱਕ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਨੇ ਔਰ ਪਾਰਲੀਮੈਂਟਰੀ ਬੋਰਡ ਮੈਂਬਰ ਇਕਬਾਲ ਸਿੰਘ ਲਾਲਪੁਰਾ ਨੇ, ਜਿਹੜੇ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਵੀ ਨੇ, ਔਰ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਤੇ ਹੋਰ ਕਈ ਸੀਨੀਅਰ ਆਗੂ ਭਾਜਪਾ ਦੇ ਨੇ ਜਿਹੜੇ ਉਸ ਇਲੈਕਸ਼ਨ ਕਮੇਟੀ ਦੇ ਵਿੱਚ ਸ਼ਾਮਲ ਨੇ, ਜਿਹੜੇ ਚਰਚਾ ਕਰਕੇ ਅੱਗੇ ਤੋਰ ਰਹੇ ਨੇ, ਹਾਈ ਕਮਾਂਡ ਨੂੰ ਫੀਡਬੈਕ ਦਿੰਦੇ ਨੇ ਕਿ ਚੱਲ ਕੀ ਰਿਹਾ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਵੱਖ-ਵੱਖ ਸੂਬਿਆਂ 'ਚ ਨੈਸ਼ਨਲ ਪਾਰਟੀ ਦੀ ਇੱਕ ਖਾਸੀਅਤ, ਇੱਕ ਢਾਂਚਾ ਹੁੰਦਾ ਹੈ ਕਿ ਇੱਕ ਪੜਾਅ ਦਰ ਪੜਾਅ ਜਿਹੜਾ ਜਾਂ ਪੌੜੀ ਦਰ ਪੌੜੀ ਹੀ ਡਿਸਾਈਡ ਕੀਤਾ ਜਾਂਦਾ, ਫੈਸਲਾ ਲਿਆ ਜਾਂਦਾ। ਇਸੇ ਕਰਕੇ ਜਿਹੜੀ ਇੱਕ ਇਲੈਕਸ਼ਨ ਕਮੇਟੀ ਬਣਾਈ ਗਈ ਹੈ, state election committee Punjab ਦੇ ਲਈ, ਉਸ ਦੇ ਵਿੱਚ ਇਹ ਨਾਵਾਂ ਦਾ ਜ਼ਿਕਰ ਹੈ ਔਰ ਉਹਨਾਂ ਨੇ ਜਿਹੜੀ ਚਰਚਾ ਪਿਛਲੇ ਦਿਨਾਂ 'ਚ ਕੀਤੀ ਔਰ ਹਾਲਾਂਕਿ shiromani akali dal ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ, ਖੁਦ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਇਸ ਗੱਲ ਦੀ ਵਕਾਲਤ ਕੀਤੀ ਹੈ ਕਿ ਹੋਣਾ ਚਾਹੀਦਾ, ਲਾਜ਼ਮੀ ਹੈ। ਤਾਂ ਉਹ ਵਿਚਾਰਧਾਰਾ ਕਿੰਨੀ ਕੁ ਮੇਲ ਖਾਂਦੀ ਹੈ, ਨਹੀਂ ਖਾਂਦੀ, ਕਿਉਂਕਿ ਪਿਛਲੇ ਦਿਨੀ ਜਿਹੜੀ ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਤੇ ਜੋ ਭਾਜਪਾ ਪ੍ਰਧਾਨ ਨੇ ਭਾਸ਼ਣ ਦਿੱਤਾ ਤੇ ਉਹ sukhbir singh badal ਦੀ ਹਾਜ਼ਰੀ ਵਿੱਚ ਦਿੱਤਾ ਸੀ, ਹੋਰ ਲੀਡਰਸ਼ਿਪ ਸੀ, ਤੇ ਉਸ ਤੋਂ ਕਈ ਗੱਲਾਂ ਦੇ ਸੰਕੇਤ ਮਿਲੇ ਕਿ ਸਾਰੇ ਹੀ ਕਾਹਲੇ ਨੇ ਇਸ ਗੱਠਜੋੜ ਦੇ ਲਈ। ਪਰ ਜਿੱਥੋਂ ਤੱਕ ਰਹੀ ਗੱਲ ਇਹਨਾਂ ਸੀਟਾਂ ਦੇ ਉੱਤੇ ਜਿਹੜਾ ਅਨਾਉਂਸਮੈਂਟ ਕਰਨ ਦੀ ਜਾਂ 13 ਜਿਹੜੇ ਸੀਟਾਂ ਦੇ ਉੱਤੇ 40 ਉਮੀਦਵਾਰ ਸ਼ਾਰਟ ਲਿਸਟ ਕੀਤੇ ਗਏ ਨੇ, ਤਾਂ ਫਿਰ ਜਿਹੜੀਆਂ ਵੱਖ-ਵੱਖ ਰਿਪੋਰਟਾਂ ਛਪੀਆਂ ਨੇ ਉਸ ਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਖਾਸ ਕਰਕੇ ਹੁਸ਼ਿਆਰਪੁਰ, ਜਿਹੜੀ ਕਿ ਪਹਿਲਾਂ ਹੀ ਉੱਥੇ ਭਾਜਪਾ ਦੇ ਐਮਪੀ ਚੁਣੇ ਗਏ ਨੇ ਸਾਬਕਾ ਆਈਏਐਸ ਅਫਸਰ ਜਿਹੜੇ ਕਿ ਸੋਮ ਪ੍ਰਕਾਸ਼, ਯੂਨੀਅਨ ਮਿਨਿਸਟਰ ਵੀ ਨੇ ਸੋਮ ਪ੍ਰਕਾਸ਼, ਉਹਨਾਂ ਦਾ ਨਾਮ ਵੀ ਚੱਲ ਰਿਹਾ। ਇਸ ਦੇ ਨਾਲ ਹੀ vijay sampla, ਜਿਹੜੇ ਕਿ ਪਹਿਲਾਂ ਐਸਸੀ ਕਮਿਸ਼ਨ ਦੇ ਨੈਸ਼ਨਲ ਚੇਅਰਮੈਨ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਪਹਿਲੀਆਂ ਕਤਾਰਾਂ ਦੇ ਵਿੱਚੋਂ ਇੱਕ ਹੈ ਜਿਹੜਾ ਕਿ ਹੁਸ਼ਿਆਰਪੁਰ ਸੀਟ ਦੇ ਉੱਤੇ, ਤਾਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਆ ਜਿਹੜੀ ਚੋਣ ਲੜਾਈ ਜਾ ਸਕਦੀ ਹੈ। ਔਰ ਫਿਰ ਜੇਕਰ ਗੱਲ ਕਰੀਏ ਪਟਿਆਲਾ ਦੀ, ਤਾਂ ਪਟਿਆਲਾ ਤੋਂ ਹਾਲ ਦੀ ਘੜੀ ਦੇ ਵਿੱਚ ਕਾਂਗਰਸ ਦੇ ਐਮਪੀ ਤੋਂ ਭਾਜਪਾ ਦੇ ਵੱਲ ਲੜ ਫੜਿਆ, ਜਿਹੜਾ ਕਮਲ ਫੜ ਲਿਆ ਹੱਥ ਦੇ ਵਿੱਚ, ਉਹ ਨੇ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ, ਉਹਨਾਂ ਨੂੰ ਵੀ ਚੋਣ ਪਟਿਆਲੇ ਤੋਂ ਲੜਾਈ ਜਾ ਸਕਦੀ ਹੈ ਤੇ ਉਹਨਾਂ ਦਾ ਨਾਮ ਪਹਿਲੇ ਸੂਚੀ ਦੇ ਵਿੱਚ ਸ਼ਾਮਲ ਹੈ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਜਨਰਲ ਸੈਕਟਰੀ ਸੁਭਾਸ਼ ਸ਼ਰਮਾ ਨੇ, ਜਿਹੜੇ ਪੰਜਾਬ ਸਟੇਟ ਦੇ ਜਨਰਲ ਸੈਕਟਰੀ ਨੇ ਸੁਭਾਸ਼ ਸ਼ਰਮਾ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਹੈ। ਇੱਥੋਂ ਤੱਕ ਕਿ ਪਾਰਟੀ ਦੇ ਹੋਰ ਸੀਨੀਅਰ ਲੀਡਰ ਨੇ ਜਿਹੜੇ ਅਵਿਨਾਸ਼ ਰਾਏ ਖੰਨਾ, ਉਹਨਾਂ ਦਾ ਨਾਮ ਵੀ ਹੈ। ਅਜੇ ਵੀਰ ਲਾਲਪੁਰਾ, ਜਿਹੜੇ ਕਿ ਇਕਬਾਲ ਸਿੰਘ ਲਾਲਪੁਰਾ ਘੱਟ ਗਿਣਤੀਆਂ ਕਮਿਸ਼ਨ ਚੇਅਰਮੈਨ ਨੇ, ਉਹਨਾਂ ਦੇ ਸੁਪੁੱਤਰ ਦਾ ਨਾਮ ਵੀ ਚੱਲ ਰਿਹਾ ਹੈ ਕਿ ਅਨੰਦਪੁਰ ਸਾਹਿਬ ਦੀ ਸੀਟ ਤੋਂ ਉਹਨਾਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ। ਇਹ ਸਾਰੇ ਨਾਵਾਂ ਦੀ ਚਰਚਾ ਤਾਂ ਹੈ, ਸ਼ਾਰਟ ਲਿਸਟ ਕੀਤੇ ਗਏ ਨੇ। ਜੇਕਰ shiromani akali dal ਦੇ ਨਾਲ ਗੱਠਜੋੜ ਹੋ ਜਾਂਦਾ ਤਾਂ ਫਿਰ ਕੁਝ ਸੀਟਾਂ ਜਿਹੜੀ ਵੀ ਉਹਨਾਂ ਦੀ ਸਹਿਮਤੀ ਬਣੇਗੀ, ਚਾਹੇ ਉਹ 6-7 ਦੀ ਬਣੇ, 5-7 ਦੀ ਬਣੇ, ਤਾਂ ਉਸ ਹਿਸਾਬ ਦੇ ਨਾਲ ਇਹ ਨਾਮ ਆ ਜਿਹੜੇ ਇੱਧਰ ਉੱਧਰ ਹੋ ਸਕਦੇ ਨੇ। ਪਰ ਜੇਕਰ ਭਾਜਪਾ ਨੂੰ ਇਕੱਲਿਆਂ ਚੋਣ ਪੰਜਾਬ 'ਚ ਲੜਨੀ ਪੈ ਜਾਂਦੀ ਹੈ ਤਾਂ ਫਿਰ ਇਹਨਾਂ ਨਾਵਾਂ ਦੇ ਵਿੱਚੋਂ ਜਿਹੜਾ ਉਹ ਉਮੀਦਵਾਰ ਐਲਾਨੇ ਜਾਣਗੇ। ਫਿਰ ਅੱਗੇ ਗੱਲ ਕਰਦੇ ਹਾਂ ਅਸੀਂ ਇਸੇ ਤਰ੍ਹਾਂ ਗੁਰਦਾਸਪੁਰ, ਸੰਨੀ ਦਿਓਲ ਨੂੰ ਚੁਣਿਆ ਸੀ ਲੋਕਾਂ ਨੇ, ਹਾਲਾਂਕਿ ਪਹਿਲਾਂ ਵੀ ਇਹ ਸੀਟ ਭਾਜਪਾ ਦੇ ਕਬਜ਼ੇ ਦੇ ਵਿੱਚ ਹਮੇਸ਼ਾ ਰਹੀ ਹੈ ਪਾਰਲੀਮੈਂਟ ਚੋਣਾਂ ਦੇ ਵਿੱਚ।
ਖਾਸ ਕਰਕੇ ਵਿਨੋਦ ਖੰਨਾ ਕਾਫੀ ਦਫਾ ਇੱਥੋਂ ਚੋਣ ਲੜਦੇ ਰਹੇ ਨੇ ਤੇ ਹੁਣ ਉੱਥੋਂ ਗੱਲ ਕਰੀਏ ਕਿ ਕਿਸ ਨੂੰ ਟਿਕਟ ਮਿਲ ਸਕਦੀ ਹੈ। ਅਸ਼ਵਨੀ ਸ਼ਰਮਾ ਜਿਹੜੇ ਕਿ ਸਾਬਕਾ ਪੰਜਾਬ ਦੇ ਜਿਹੜੇ BJP ਦੇ ਚੀਫ ਰਹਿ ਚੁੱਕੇ ਨੇ, ਮੁਖੀ ਰਹਿ ਚੁੱਕੇ ਨੇ, ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਚੱਲ ਰਿਹਾ। ਅਸ਼ਵਨੀ ਸ਼ਰਮਾ ਨੂੰ ਇਹ ਸੀਟ ਹਿੱਸੇ ਆ ਸਕਦੀ ਹੈ ਤੇ ਸਾਬਕਾ ਐਮਐਲਏ ਦਿਨੇਸ਼ ਬੱਬੂ ਵੀ ਇਸ ਦੇ ਵਿੱਚ ਕਤਾਰ ਦੇ ਵਿੱਚ ਨੇ, ਦਾਅਵੇਦਾਰ ਮੰਨੇ ਜਾ ਰਹੇ ਨੇ। ਕਵਿਤਾ ਖੰਨਾ ਜਿਹੜੇ ਕਿ ਮਰਹੂਮ ਸਾਬਕਾ ਐਮਪੀ ਵਿਨੋਦ ਖੰਨਾ ਦੀ ਪਤਨੀ ਨੇ, ਉਹਨਾਂ ਨੂੰ ਵੀ ਇਸ ਗੁਰਦਾਸਪੁਰ ਤੋਂ ਚੋਣ ਲੜਾਈ ਜਾ ਸਕਦੀ ਹੈ, ਇਸ ਕਰਕੇ ਉਹਨਾਂ ਦਾ ਨਾਮ ਵੀ ਜ਼ਰੂਰ ਸ਼ਾਰਟ ਲਿਸਟ ਕੀਤਾ ਗਿਆ। ਜੇਕਰ ਰਹੀ ਗੱਲ ਲੁਧਿਆਣਾ ਦੀ, ਤਾਂ ਲੁਧਿਆਣਾ ਸੀਟ ਤੋਂ ਸਾਬਕਾ ਜਨਰਲ ਸੈਕਟਰੀ ਜੀਵਨ ਗੁਪਤਾ ਦਾ ਨਾਮ ਵੀ ਚੱਲ ਰਿਹਾ ਹੈ, ਪ੍ਰਵੀਨ ਬਾਂਸਲ ਦਾ ਨਾਮ ਚੱਲ ਰਿਹਾ ਹੈ। ਤਾਂ ਪਾਰਟੀ ਦੇ ਇੱਕ ਜਿਹੜੇ ਸਿੱਖ ਚਿਹਰਿਆਂ ਦੇ ਵਿੱਚੋਂ ਸਭ ਤੋਂ ਮਤਲਬ ਨੌਜਵਾਨ ਸਿੱਖ ਚਿਹਰਾ ਮੰਨਿਆ ਜਾਂਦਾ ਭਾਜਪਾ ਲੀਡਰ ਦੇ ਵਿੱਚ, ਉਹ ਨੇ ਪਰਮਿੰਦਰ ਬਰਾੜ। ਪਰਮਿੰਦਰ ਸਿੰਘ ਬਰਾੜ ਨੂੰ ਵੀ ਚੋਣ ਲੁਧਿਆਣਾ ਤੋਂ ਲੜਾਈ ਜਾ ਸਕਦੀ ਹੈ। ਫਿਰ ਗੱਲ ਕਰਦੇ ਹਾਂ ਮੁੱਖ ਮੰਤਰੀ ਦਾ ਜੱਦੀ ਜਿਹੜਾ ਲੋਕ ਸਭਾ ਹਲਕਾ ਹੈ ਸੰਗਰੂਰ, ਤਾਂ ਉੱਥੋਂ ਵੀ ਆ ਜਿਹੜੀ ਗੱਲ ਚੱਲ ਰਹੀ ਹੈ ਕਿ ਸਾਬਕਾ ਐਮਐਲਏ ਕੇਵਲ ਸਿੰਘ ਢਿੱਲੋਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ, ਕਿਉਂਕਿ ਜ਼ਿਮਨੀ ਚੋਣ ਦੇ ਵਿੱਚ ਵੀ ਕੇਵਲ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਗਿਆ ਸੀ। ਤਾਂ ਅਰਵਿੰਦ ਖੰਨਾ ਨੇ ਜਿਹੜੇ, ਉਹਨਾਂ ਨੂੰ ਵੀ ਇੱਥੋਂ ਚੋਣ ਲੜਾਏ ਜਾਣ ਦੀ ਚਰਚਾ ਹੈ। ਤਾਂ ਇੱਥੇ ਦੇਖਿਆ ਜਾਵੇਗਾ ਕਿ ਹੁਣ ਕਿਸ ਨੂੰ ਚੋਣ ਲੜਾਈ ਜਾਂਦੀ ਹੈ। ਇਸੇ ਤਰ੍ਹਾਂ ਨੈਸ਼ਨਲ ਐਗਜ਼ੀਕਿਊਟਿਵ ਮੈਂਬਰ ਜਿਹੜੇ ਨੇ ਭਾਜਪਾ ਪਾਰਟੀ ਦੇ ਹਰਜੀਤ ਸਿੰਘ ਗਰੇਵਾਲ, ਤਾਂ ਉਹਨਾਂ ਦਾ ਨਾਮ ਵੀ ਸੰਗਰੂਰ ਤੋਂ ਚਰਚਾ ਦਾ ਵਿਸ਼ਾ ਹੈ। ਤਾਂ ਫਿਰ ਜੇਕਰ ਗੱਲ ਕਰੀਏ ਜਲੰਧਰ ਦੀ, ਤਾਂ ਉੱਥੋਂ ਵੀ ਜਿਹੜੇ ਕਿ ਸਾਬਕਾ ਸਟੇਟ ਐਸਸੀ ਕਮਿਸ਼ਨ ਚੇਅਰਮੈਨ ਰਹਿ ਚੁੱਕੇ ਨੇ ਰਜੇਸ਼ ਬਾਗਾ, ਉਹਨਾਂ ਨੂੰ ਵੀ ਚੋਣ ਲੜਾਏ ਜਾਣ ਦੀ ਚਰਚਾ ਹੈ। ਇਸੇ ਤਰ੍ਹਾਂ ਐਕਸ ਐਮਐਲਏ ਅਵਿਨਾਸ਼ ਚੰਦਰ ਨੇ ਜਿਹੜੇ ਤੇ ਇਕਬਾਲ ਸਿੰਘ ਰਿੰਕੂ ਨੇ ਜਿਹੜੇ ਅਟਵਾਲ, ਇਕਬਾਲ ਸਿੰਘ ਰਿੰਕੂ ਅਟਵਾਲ ਨੇ, ਜਿਨ੍ਹਾਂ ਨੂੰ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਭਾਜਪਾ ਨੇ ਆਪਣਾ ਉਮੀਦਵਾਰ ਬਣਾਇਆ ਸੀ ਤੇ ਉਹਨਾਂ ਨੂੰ ਵੀ ਚੋਣ ਲੜਾਏ ਜਾਣ ਦੀ ਚਰਚਾ ਹੈ। ਫਿਰ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ। ਹਾਲਾਂਕਿ shiromani akali dal ਤੇ ਭਾਜਪਾ ਦਾ ਜਦੋਂ ਗੱਠਜੋੜ ਹੁੰਦਾ ਸੀ ਤਾਂ sukhbir singh badal ਖੁਦ ਉੱਥੋਂ ਚੋਣ ਲੜਦੇ ਰਹੇ ਨੇ, ਪਰ ਹੁਣ ਉੱਥੇ ਗੱਲ ਚੱਲ ਰਹੀ ਹੈ ਕਿ ਫਿਰੋਜ਼ਪੁਰ ਸੀਟ ਦੇ ਉੱਤੇ ਜੇਕਰ shiromani akali dal ਦੇ ਨਾਲ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਸੁਰਜੀਤ ਕੁਮਾਰ ਜਿਆਣੀ, ਸਾਬਕਾ ਸਿਹਤ ਮੰਤਰੀ ਪੰਜਾਬ ਦੇ, ਉਹਨਾਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ। ਰਾਣਾ ਸੋਢੀ ਸਾਬਕਾ ਮੰਤਰੀ ਨੇ, ਕਾਂਗਰਸ ਤੋਂ ਭਾਜਪਾ ਵੱਲ ਆਏ ਸਨ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੇ, ਉਹਨਾਂ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ। ਤੇ ਲੋਕਲ ਲੀਡਰ ਨੇ ਉੱਥੋਂ ਦੇ ਸ਼ਿਵਰਾਜ ਚੌਧਰੀ, ਤਾਂ ਉਹਨਾਂ ਦਾ ਨਾਮ ਵੀ ਸ਼ਾਰਟ ਲਿਸਟ ਕੀਤਾ ਗਿਆ। ਤੇ ਰਜਿੰਦਰ ਮੋਹਨ ਸ਼ੀਨਾ ਨੇ ਜਿਹੜੇ, ਤਾਂ ਜਗਮੋਹਨ ਰਾਜੂ ਉਹ ਅੰਮ੍ਰਿਤਸਰ ਤੋਂ, ਜਿਹੜੇ ਦੋ ਨਾਮ ਚਰਚਾ ਦਾ ਵਿਸ਼ਾ ਨੇ, ਰਜਿੰਦਰ ਮੋਹਨ ਸ਼ੀਨਾ ਤੇ ਨਾਲ ਹੀ ਜਗਮੋਹਨ ਰਾਜੂ ਅੰਮ੍ਰਿਤਸਰ ਤੋਂ। ਤੇ ਇਸੇ ਤਰ੍ਹਾਂ 13 ਲੋਕ ਸਭਾ ਹਲਕਿਆਂ ਤੋਂ 40 ਨਾਮ ਸ਼ਾਰਟ ਲਿਸਟ ਕੀਤੇ ਗਏ ਨੇ, ਜਿਨ੍ਹਾਂ ਦੀ ਗੱਲਬਾਤ, ਜਿਨ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਹ ਉਦੋਂ ਸੰਭਵ ਹੋਵੇਗਾ ਇਹਨਾਂ ਵਿੱਚੋਂ ਨਾਮ ਚੁਣਨੇ 13 ਸੀਟਾਂ ਤੇ ਜੇਕਰ shiromani akali dal ਨਾਲ ਗੱਠਜੋੜ ਸਿਰੇ ਨਹੀਂ ਚੜ੍ਹਦਾ। ਜੇਕਰ ਹੁੰਦਾ ਤਾਂ ਫਿਰ ਕੁਝ ਸੀਟਾਂ ਦੇ ਉੱਤੇ ਇਹ ਜਿਹੜੇ ਨਾਮ ਚਰਚਾ ਦਾ ਵਿਸ਼ਾ ਨੇ ਉਹ ਪਿੱਛੇ ਹੋ ਜਾਣਗੇ ਤੇ ਉੱਥੇ shiromani akali dal ਦੇ ਉਮੀਦਵਾਰ ਇਲੈਕਸ਼ਨ ਲੜਨਗੇ, ਚੋਣ ਲੜਨਗੇ, ਉਮੀਦਵਾਰ ਬਣਨਗੇ ਸਾਂਝੇ ਤੌਰ ਤੇ। ਜ਼ਿਆਦਾ ਸੰਭਾਵਨਾ ਇਹੀ ਮੰਨੀ ਜਾ ਰਹੀ ਹੈ ਕਿ ਜਿਹੜਾ ਗੱਠਜੋੜ ਹੋਵੇਗਾ ਕਿਉਂਕਿ ਨਾ ਨੁੱਕਰ ਕਿਸੇ ਪਾਸਿਓਂ ਵੀ ਨਹੀਂ ਹੋ ਰਹੀ। ਸਾਰੇ ਹੀ ਬਿਆਨਾਂ ਤੋਂ ਅੰਦਾਜ਼ੇ ਲਾਏ ਜਾ ਰਹੇ ਨੇ, ਸਿਆਸੀ ਮਾਹਰਾਂ ਦਾ ਵੀ ਕਹਿਣਾ ਹੈ ਕਿ ਸਾਰੇ ਤਰਲੋ ਮੱਛੀ ਹੋਏ ਫਿਰਦੇ ਨੇ ਇਸ ਗੱਠਜੋੜ ਨੂੰ ਲੈ ਕੇ। ਪਰ ਫਿਰ ਵੀ ਇਨ ਦਾ ਐਂਡ ਜੇਕਰ ਕਿਸੇ ਵੀ ਵਜ੍ਹਾ ਕਰਕੇ, ਕਿਸੇ ਵੀ ਪੁਆਇੰਟ ਕਰਕੇ ਇਹ ਗੱਠਜੋੜ ਸਿਰੇ ਨਹੀਂ ਚੜ੍ਹਦਾ, ਤਾਂ ਫਿਰ ਇਹਨਾਂ 13 ਲੋਕ ਸਭਾ ਹਲਕਿਆਂ ਤੋਂ ਭਾਜਪਾ ਨੇ ਆਪਣੇ ਉਮੀਦਵਾਰਾਂ ਦੀ ਜਿਹੜੀ ਸੂਚੀ ਤਿਆਰ ਕਰ ਲਈ ਹੈ ਕਿ ਇਹਨਾਂ ਦੇ ਵਿੱਚੋਂ ਹੀ ਕਿਸੇ ਨੂੰ 13 ਸੀਟਾਂ ਦੇ ਉੱਤੇ 13 ਉਮੀਦਵਾਰ ਭਾਜਪਾ ਪਾਰਟੀ ਐਲਾਨ ਸਕਦੀ ਹੈ ਕਿਸੇ ਵੀ ਵੇਲੇ। ਤਾਂ ਦੇਖਦੇ ਹਾਂ ਕਿ ਹੁਣ ਅਗਲਾ ਅਪਡੇਟ ਕੀ ਆਉਂਦਾ। ਜਦ ਤੱਕ ਕੋਈ ਨਵੇਂ ਅਪਡੇਟ ਆਉਂਦੇ ਨੇ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।